ਲਾਗੂ ਕਰਾ ਕੇ ਰਹਾਂਗੇ। ਸੈਂਟਰ ਸਰਕਾਰ ਮੁਰਦਾਬਾਦ, ਬੀਜੇਪੀ ਦੀ ਸਰਕਾਰ ਮੁਰਦਾਬਾਦ। ਸਿੱਧੋ ਤੁਹਾਡੀ ਸੋਚ ਤੇ, ਸਿੱਧੋ ਤੁਹਾਨੂੰ ਲਾਲ ਸਲਾਮ, ਸਿੱਧੋ ਤੁਹਾਨੂੰ ਲਾਲ ਸਲਾਮ। ਸੈਂਟਰ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਮੁਰਦਾਬਾਦ, ਸੈਂਟਰ ਸਰਕਾਰ ਮੁਰਦਾਬਾਦ।
ਦੇਖੋ, ਪਹਿਲਾਂ ਅਸੀਂ ਦੱਸ ਗਏ ਦੋ ਫੋਰਮਾਂ ਵੱਲੋਂ ਇਹ ਰੇਲਾਂ ਦਾ ਚੱਕਾ ਜਾਮ ਹੈਗਾ ਜਿਹੜਾ ਇਹ ਰੱਖਿਆ ਵਾ। ਅੱਜ ਸਾਰੇ ਭਾਰਤ ਦੇ ਵਿੱਚ ਚੱਕਾ ਜਾਮ ਇਹ ਜਿਹੜਾ ਹੁਣ ਕਰਿਆ ਵਾ, ਸਾਢੇ ਬਾਰਾਂ ਤੋਂ ਲੈ ਕੇ ਢਾਈ ਵਜੇ ਤੱਕ ਦਾ ਸਮਾਂ ਹੈ ਇਹਦਾ ਚੱਕਾ ਜਾਮ ਦਾ। ਜਿਹੜਾ ਲਖੀਮਪੁਰ ਖੀਰੀ ਦੇ ਵਿੱਚ ਉਦੋਂ ਪਿਛਲੇ ਅੰਦੋਲਨ ਦੇ ਵੇਲੇ ਐਡੀ ਵੱਡੀ ਲੜਾਈ ਚੱਲੀ, ਉਦੋਂ ਸਾਡੇ ਚਾਰ ਕਿਸਾਨ ਸ਼ਹੀਦ ਕੀਤੇ, ਪੰਜਵਾਂ ਸਾਡਾ ਪੱਤਰਕਾਰ ਭਰਾ ਉਹ ਸ਼ਹੀਦ ਕੀਤਾ ਗੱਡੀ ਚੜ੍ਹਾ ਕੇ ਟੈਣੀ ਮਿਸ਼ਰਾ ਨੇ ਤੇ ਅਜੇ ਮਿਸ਼ਰਾ ਨੇ। ਉਹਨਾਂ ਨੂੰ ਇਨਸਾਫ ਦਿਵਾਉਣ ਦੀ ਖਾਤਰ ਕਿਸਾਨਾਂ ਦੇ ਉੱਤੇ ਪਏ ਵੇ ਪਰਚੇ ਉਦੋਂ ਦਰਜ ਕੀਤੇ ਵੇ ਨੇਗੇ ਜਿਹੜੇ, ਉਹ ਰੱਦ ਕਰਵਾਉਣ ਦੀ ਖਾਤਰ, ਤੇ ਪੰਜਾਬ ਦੇ ਵਿੱਚ ਵੀ ਜਿੰਨੇ ਪਰਚੇ ਪਏ ਵੇ ਨੇਗੇ ਉਹ ਰੱਦ ਕਰਵਾਉਣ ਦੀ ਖਾਤਰ, ਤੇ ਦੂਸਰਾ ਪੰਜਾਬ ਸਰਕਾਰ ਨਾਲ ਹੈ ਜਿਹੜਾ ਝੋਨੇ ਦੀ ਪਰਾਲੀ ਨੂੰ ਕਹਿ ਰਹੇ ਨੇ ਵੀ ਅਸੀਂ ਅੱਗ ਨਹੀਂ ਲਾਉਣ ਦੇਵਾਂਗੇ, ਅਸੀਂ ਜ਼ਮੀਨਾਂ ਲਾਲ ਐਂਟਰੀ 'ਚ ਕਰ ਦਿਆਂਗੇ, ਚਾਹੇ ਅਸੀਂ ਅਸਲਾ ਜ਼ਬਤ ਕਰ ਲਾਂਗੇ। ਇਹ ਮੰਗਾਂ ਨੂੰ ਲੈ ਕੇ ਅਸੀਂ ਅੱਜ ਸਾਰੇ ਭਾਰਤ ਦੇ ਵਿੱਚ ਜਿਹੜਾ ਚੱਕਾ ਜਾਮ ਟ੍ਰੇਨਾਂ ਦਾ ਕੀਤਾ ਵਾ। ਅਸੀਂ ਬੈਠੇ ਲੀਹਾਂ ਦੇ ਉੱਤੇ ਅੱਜ ਸਰਕਾਰ ਨੂੰ ਅਸੀਂ ਸੁਨੇਹਾ ਦੇਣ ਜਾ ਰਹੇ ਹਾਂ, ਆਹ ਮੰਗਾਂ ਸਾਡੀਆਂ ਪੂਰੀਆਂ ਨਾ ਕੀਤੀਆਂ, ਟੈਣੀ ਮਿਸ਼ਰਾ ਨੂੰ ਤੇ ਅਜੇ ਮਿਸ਼ਰਾ ਨੂੰ, ਉਹਨਾਂ ਨੂੰ ਸਰੀਖਾਂ ਸੀਖਾਂ ਪਿੱਛੇ ਨਾ ਸਿੱਟਿਆ ਤੇ ਜਿਹੜੇ ਪਾਏ ਹੋਏ ਕਿਸਾਨਾਂ ਦੇ ਉੱਤੇ ਪਰਚੇ ਉਹ ਰੱਦ ਨਾ ਕੀਤੇ, ਤਾਂ ਫਿਰ ਅਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਅੱਜ ਤੋਂ ਵੀ ਵੱਡਾ ਅੰਦੋਲਨ ਹੈਗਾ ਜਿਹੜਾ ਉਹ ਵਿੱਢਾਂਗੇ। ਫਿਰ ਸ਼ਾਇਦ ਹੋ ਸਕਦਾ ਵੀ ਉਹ ਆਣਵੇਂ ਸਮੇਂ ਦਾ ਵੀ ਚੱਲ ਸਕਦਾ ਹੈ। ਅਸੀਂ ਪਿੱਛੇ ਨਹੀਂ ਹਟਾਂਗੇ, ਸਾਰਾ ਕੁਛ ਇਹ ਕਰਵਾ ਕੇ ਸਰਕਾਰਾਂ ਤੋਂ ਵਾਪਸ ਹਟਾਂਗੇ, ਓਨਾ ਚਿਰ ਅਸੀਂ ਟਿਕ ਕੇ ਨਹੀਂ ਬੈਠਾਂਗੇ।
ਗੈਰ ਰਾਜਨੀਤਿਕ ਕਿਸਾਨ ਮੋਰਚਾ ਜੋ ਦਿੱਲੀ ਵਿੱਚ ਅਸੀਂ ਲੜ ਰਹੇ ਹਾਂ ਘੋਲ, ਉਹ ਦੋਵਾਂ ਫੋਰਮਾਂ ਵੱਲੋਂ ਸੱਦਾ ਦਿੱਤਾ ਗਿਆ ਸੀਗਾ ਵੀ ਤਿੰਨ ਤਰੀਕ ਨੂੰ ਆਪਾਂ ਨੇ ਸਾਰੇ ਭਾਰਤ ਦੇ ਵਿੱਚ ਰੇਲਾਂ ਦਾ ਚੱਕਾ ਜਾਮ ਕਰਨਾ ਹੈ। ਮੰਗਾਂ ਇਹ ਨੇ ਵੀ ਲਖੀਮਪੁਰ ਖੀਰੀ ਦੇ ਵਿੱਚ ਜਿਹੜੀ ਵਾਰਦਾਤ ਕੀਤੀ ਹੈ ਬੀਜੇਪੀ ਦੇ ਆਗੂਆਂ ਨੇ, ਬੀਜੇਪੀ ਦੇ ਮੰਤਰੀ ਨੇ, ਉਹਦੇ ਮੁੰਡੇ ਨੇ, ਔਰ ਉਹਦੇ ਵਿੱਚ ਸਾਡੇ ਚਾਰ ਕਿਸਾਨ ਸ਼ਹੀਦ ਕੀਤੇ ਨੇ, ਚੌਥਾ ਪੱਤਰਕਾਰ ਭਰਾ ਸਾਡਾ ਬੱਚਾ ਉਹ ਵੀ ਉਹਦੀ ਲਪੇਟ 'ਚ ਆ ਕੇ ਉਹ ਵੀ ਸ਼ਹੀਦ ਕੀਤਾ ਗਿਆ। ਸੋ ਉਹ ਅਜੇ ਤੱਕ ਉਹਨਾਂ ਨੂੰ ਇਨਸਾਫ ਨਹੀਂ ਮਿਲਿਆ ਔਰ ਉਲਟਾ ਜਿਹੜੀਆਂ ਸਰਕਾਰਾਂ ਨੇ ਦੋਸ਼ੀਆਂ ਨੂੰ ਮਤਲਬ ਸਜ਼ਾਵਾਂ ਦੇਣ ਦੀ ਬਜਾਏ ਉਹਨਾਂ ਨੂੰ ਰਿਐਲਟੀਆਂ ਦੇ ਰਹੀਆਂ ਨੇ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚੋਂ ਕੱਢਿਆ ਜਾ ਰਿਹਾ ਹੈ। ਸੋ ਉਸ ਦੀ ਉਹਦੇ ਖਿਲਾਫ ਉਹ ਪਰਿਵਾਰਾਂ ਨੂੰ ਲਖੀਮਪੁਰ ਖੀਰੀ ਦੇ ਮਸਲੇ ਦੇ ਵਿੱਚ ਜਿਹੜਾ ਨਾ ਜ਼ਿਆਦਤੀ ਹੋਈ ਆ ਕਿਸਾਨ ਵੀਰਾਂ ਭਰਾਵਾਂ ਨਾਲ, ਕਿਸਾਨ ਪਰਿਵਾਰਾਂ ਨਾਲ, ਉਹਨਾਂ ਨੂੰ ਇਨਸਾਫ ਦਿੱਤਾ ਜਾਵੇ, ਇਹ ਸਾਡੀ ਪਹਿਲੀ ਮੰਗ ਹੈ। ਦੂਸਰੀ ਮੰਗ ਹੈ ਜਿਹੜੀ ਸਾਡੀ ਬਾਰਡਰ ਦੇ ਉੱਤੇ ਜਿਹੜੀ ਸਾਡੀ ਕੰਡਿਆਲੀ ਤਾਰ ਦੇ ਪਹਿਲੇ ਪਾਸੇ ਜ਼ਮੀਨ ਪਈ ਹੈ, ਉਹ ਜ਼ਮੀਨ ਮਤਲਬ ਕਾਰਪੋਰੇਟ ਨੀਤੀ ਦੇ ਤਹਿਤ ਜਿਹੜੇ ਸਿਆਸੀ ਲੋਕ ਨੇ ਅਫਸਰਸ਼ਾਹੀ ਦੇ ਦਬਾਅ ਦੇ ਥੱਲੇ ਉਹਨਾਂ ਦੀ ਕਿਸਾਨਾਂ ਦੀ, ਭੋਲੇ ਭਾਲੇ ਕਿਸਾਨਾਂ ਦੀ ਜਿਹੜੀ ਜ਼ਮੀਨ ਹੈ, ਭਾਵੇਂ ਉਹਨਾਂ ਦੇ ਨਾਂ ਨਹੀਂ ਚੜ੍ਹੀ, ਪਰ ਉਹ ਸੱਠ ਪੈਂਹਠ ਸਾਲ ਤੋਂ ਜ਼ਮੀਨ ਦੇ ਉੱਤੇ ਕਾਸ਼ਤ ਕਰਦੇ ਆ ਰਹੇ ਨੇ। ਉਹ ਜ਼ਮੀਨ ਨੂੰ ਖੋਹਣ ਦੀ ਨੀਤੀ ਹੈ ਜਿਹੜੀ, ਉਹ ਵੀ ਜਿਉਂਦੀ ਤਿਉਂ ਜਾਰੀ ਹੈ ਉਹਨਾਂ ਦੀ। ਇਹ ਦੋ ਮੰਗਾਂ ਨੇ ਜਿਹੜੀਆਂ ਪੰਜਾਬ ਦੇ ਨਾਲ ਇਹ ਸੰਬੰਧਿਤ ਨੇ, ਔਰ ਜਿਹੜੀਆਂ ਹੋਰ ਮੰਗਾਂ ਨੇ ਮੋਰਚੇ ਦੀਆਂ, ਜਿਹੜੀਆਂ ਸਰਕਾਰ ਨੇ ਮੰਨੀਆਂ ਹੋਈਆਂ ਨੇ, ਜਾਣ ਬੁੱਝ ਕੇ ਲਟਕਾਇਆ ਜਾ ਰਿਹਾ ਹੈ, ਉਹਨਾਂ ਸਾਰੀਆਂ ਮੰਗਾਂ ਨੂੰ ਲੈ ਕੇ ਜਿਹੜਾ ਜਿਹੜਾ ਪ੍ਰੋਗਰਾਮ ਸਾਡਾ ਇਹ ਦਿੱਤਾ ਜਾ ਰਿਹਾ, ਉਹ ਅਸੀਂ ਰੇਲ ਰੋਕਣ ਦੇ ਉੱਤੇ ਅਸੀਂ ਦੇ ਰਹੇ ਹਾਂ। ਧੰਨਵਾਦ।